ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ, ਉਹ ਸਾਰੀ ਕੌਮ ਵਾਸਤੇ ਕੀਤਾ ਵਾ। ਉਹ ਜੇ ਉਹਨਾਂ ਨੇ ਗਲਤ ਲਫ਼ਜ਼ ਬੋਲੇ ਤੇ ਉਹਨਾਂ ਨੂੰ ਭੁਗਤਣੇ ਪਏ ਆ, ਔਰ ਉਹਨਾਂ ਨੇ ਤਲਾਸ਼ੀ ਲੈਣੀ ਆ, ਝੜਤੀ ਕਰਨੀ ਆ। ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾਏ, ਜਿਹੜਾ ਡਿਊਟੀ 'ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ। ਉਹ ਲੜਕੀ ਨੇ ਉਹਨੂੰ ਵੱਧ ਘੱਟ ਕਿਹਾ, ਸੌ ਸੌ ਰੁਪਈਏ ਤੇ ਧਰਨੇ 'ਤੇ ਜਾਣ ਨੂੰ ਜਨਾਨੀਆਂ ਜਾ ਕੇ ਬਹਿੰਦੀਆਂ ਵਾ। ਉਹਨੇ ਵੱਧ ਘੱਟ ਲਫ਼ਜ਼ ਬਹੁਤ ਬੋਲੇ, ਜਿਹੜੇ ਬੋਲੇ ਕਈ ਲਫ਼ਜ਼ ਇਹੋ ਜਿਹੇ ਵੀ ਬੋਲੇ ਜਿਹੜੇ ਕਹਿਣ ਦੇ ਲਾਇਕ ਨਹੀਂ ਗੇ। ਸਾਡਾ ਤਾਂ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ, ਚੰਗਾ ਕੀਤਾ।
ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਚਾਚਾ ਜੀ ਲੱਗਦੇ ਆ ਜੀ।
ਤੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ?
ਨਹੀਂ, ਉਹ- ਉਹਨੇ ਆਪਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਗ- ਠੀਕ ਕੀਤਾ।
ਤਾਂ ਅੱਜ ਕਿਵੇਂ ਮਹਿਸੂਸ ਕਰਦੇ ਹੋ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ ਸਾਰੇ ਪਰਿਵਾਰ ਨੂੰ?
ਕਿੱਦਾਂ?
ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ, ਕਿਵੇਂ ਮਹਿਸੂਸ ਕਰਦੇ ਜੀ ਅੱਜ?
ਅਸੀਂ ਚੰਗਾ ਹੀ ਮਹਿਸੂਸ ਕਰਦੇ ਹਾਂ ਜੀ।
ਸਾਰੀ ਪੰਚਾਇਤ ਤੁਹਾਡੇ ਨਾਲ ਹੈ?
ਹਾਂ ਜੀ।
ਸਭ ਤੋਂ ਵੱਡਾ ਮੈਂ Gurcharan Singh, captain Gurcharan Singh, honorary captain pension ਆਇਆ। ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ, ਸਾਲਦਰੀ ਪੈਨਸ਼ਨ ਆਏ ਸੀ। ਤੀਸਰਾ ਸਰਵਣ ਸਿੰਘ ਪਹਿਲਵਾਨ, ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ। ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹੀਆਂ ਉਹਦੀਆਂ। ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ। ਉਸ ਤੋਂ ਇਲਾਵਾ ਚੌਥੇ ਥਾਂ ਉੱਤਮ ਸਿੰਘ, ਜਿਹੜੀ ਇਹ ਲੜਕੀ ਆ ਜਿਹੜੀ ਆਪਣੀ kulwinder Kaur, ਉਹ ਖੇਤੀ ਕਰਦਾ ਸੀ ਪਿੰਡ ਇੱਥੇ। ਉਸ ਤੋਂ ਛੋਟਾ ਸਾਰਿਆਂ ਤੋਂ ਸ਼ੰਕਰ ਸਿੰਘ, ਸਾਰਿਆਂ ਤੋਂ ਛੋਟਾ ਭਰਾ। ਇਹ ਸਾਡਾ ਪਰਿਵਾਰਕ ਇਹ ਹੈਗਾ ਜਿਹੜਾ
ਪਿੰਡ ਬੈਠਾ।
ਅਤੇ
ਬਾਬਾ ਜੀ, ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਜਿਹੜਾ ਕਿ ਇਹ ਕੰਗਨਾ ਰਣੌਤ ਨੇ ਜਿਹੜਾ ਕਿ ਇੱਕ ਬਿਆਨ ਦਿੱਤਾ ਸੀਗਾ ਕਿਸਾਨਾਂ ਪ੍ਰਤੀ, ਕਿਵੇਂ ਦੇਖਦੇ ਹੋ, ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਦੇਖੋ, ਜੋ ਕੁਛ ਹੋਇਆ ਹੈ ਗਲਤ ਹੋਇਆ। ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਂ ਵਾ ਤਾਂ ਉਹਨੂੰ ਛੋਟਿਆਂ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ। ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ। ਇੱਜ਼ਤ ਕਰ ਕੀਤੀ ਜਾਂਦੀ ਆ, ਇੱਜ਼ਤ ਲਈ ਜਾਂਦੀ ਆ। ਇਹ ਉਹਨਾਂ ਨੇ ਜੋ ਉਸ ਐਮ ਪੀ ਨੇ ਕੀਤਾ, ਅੱਛਾ ਨਹੀਂ ਕੀਤਾ।
ਅੱਗੇ ਨਾ।
ਇੱਕ ਫੋਟੋ ਕਰੋ।
ਫੋਟੋ ਲਾ ਲੈ। ਅਜੀ ਐਨ ਹੋ ਜਾ ਇੱਥੋਂ ਇੱਥੋਂ ਕਹਿਣ ਸਰਪੰਚ ਸਾਹਿਬ ਲਾਗੇ ਮੜੇ।